ਸਾਰੇ ਵਾਰਡਾਂ ਦੇ ਕਾਉਂਸਲਰਾਂ ਨੇ ਰਿਟਰਨ ਆਪਣੇ ਲੈਟਰ ਆਈ ਤੇ ਕਮਿਸ਼ਨਰ ਸਾਹਿਬ ਨੂੰ ਲਿਖਤੀ ਦਿੱਤਾ ਹੈ ਕਿ ਜੋ-ਜੋ ਸਾਡੀ ਵਾਰਡਾਂ ਦੀ ਪ੍ਰੋਬਲਮ ਆ ਹਰ ਕਾਉਂਸਲਰ ਨੂੰ ਆਪਣੀ ਵਾਰਡ ਦੀ ਅਲੱਗ-ਅਲੱਗ ਪ੍ਰੋਬਲਮ ਹੈ ਉਹ ਕਮਿਸ਼ਨਰ ਸਾਹਿਬ ਨੂੰ ਦਿੱਤੀ ਆ ਕਮਿਸ਼ਨਰ ਸਾਹਿਬ ਨੇ ਸਾਨੂੰ ਸ਼ਵਾਜ ਗਾਇਆ ਕਿ ਹਫਤੇ ਦੇ ਅੰਦਰ ਅਸੀਂ ਜਿਹੜਾ ਡਿਵੈਲਪਮੈਂਟ ਦਾ ਕੰਮ ਉਹ ਜੋ ਵੀ ਮੁਸ਼ਕਲ ਆ ਪੂਰੀਆਂ ਕਰਾਂਗੇ ਜੇ ਨਹੀਂ ਕਰਨਗੇ ਉਹ ਅਸੀਂ ਕਮਿਸ਼ਨਰ ਸਾਹਿਬ ਨੂੰ ਫਿਰ ਕਿਹਾ ਕਿ ਜੇ ਹਫਤੇ 10 ਦਿਨ ਤੇ ਕੰਮ ਨਹੀਂ ਸ਼ੁਰੂ ਕੀਤਾ ਜਾਏਗਾ ਅਸੀਂ ਕਾਰਪੋਰੇਸ਼ਨ ਦੇ ਖਿਲਾਫ ਪ੍ਰੋਟੈਸਟ ਕਰਾਂਗੇ ਕਮਿਸ਼ਨਰ ਦੇ ਖਿਲਾਫ ਵੀ ਅੱਛਾ ਸਰ ਤਾਲਾ ਦੇਣ ਦਾ ਕੀ ਮਕਸਦ ਹੈ ਤਾਲਾ ਮੈਂ ਮੇਅਰ ਜਿਹੜਾ ਝਾਲੀ ਮੇਅਰ ਇੱਥੇ ਅੰਬਸਰ ਕਾਰਪੋਰੇਸ਼ਨ 'ਚ ਬਹਿ ਗਿਆ ਆ ਕੇ ਉਹਦੇ ਵਾਸਤੇ ਦਿੱਤਾ ਕਿਉਂਕਿ ਉਹਨੂੰ ਕੋਈ ਰਾਈਟ ਨਹੀਂ ਹੈ ਨਾ ਉਹ ਲੋਕਾਂ ਦੀ ਵੋਟਾਂ ਦੇ ਨਾਲ ਮੇਅਰ ਬਣਿਆ ਹੈ ਨਾ ਹੀ ਉਹ ਕਾਉਂਸਲਰਾਂ ਦੀ ਵੋਟਾਂ ਦੇ ਨਾਲ ਬਣਿਆ ਉਹ ਧੱਕੇ ਨਾਲ ਮੇਅਰ ਬਣਿਆ ਹੈ ਅੱਜ ਦੇ ਵੀਡੀਓ ਵਾਇਰਲ ਹੋ ਗਈ ਪਿਛਲੇ 4-5 ਦਿਨ ਤੋਂ ਚੈਨਲ ਚੱਲ ਵੀ ਉੱਥੋਂ ਤੇ ਕਲੀਅਰ ਹੋ ਗਿਆ ਜੀ ਇਹ ਮੇਰ ਧੱਕੇ ਨਾਲ ਥੋਪਿਆ ਗਿਆ ਅੰਮ੍ਰਿਤਸਰ ਦੇ ਗੁਰੂ ਦੀ ਨਗਰੀ ਨੂੰ ਔਰ ਅਸੀਂ ਉਨੀਦਰ ਆਪਣੀ ਆਵਾਜ਼ بلند ਰੱਖਾਂਗੇ ਔਰ ਇਹਦੇ ਦਫ਼ਤਰ ਨੂੰ ਮੈਂ ਕਮਿਸ਼ਨਰ ਸਾਹਿਬ ਨੂੰ ਤਾਲਾ ਇਸ ਕਰਕੇ ਦਿੱਤਾ ਹੈ ਕਿਉਂਕਿ ਅਸੀਂ ਕਾਨੂੰਨ ਦੇ ਅੰਦਰ ਰਹਿ ਕੇ ਕਾਨੂੰਨ ਦੇ ਦਾਇਰੇ ਦੇ ਰਹਿ ਕੇ ਕੰਮ ਕਰਨਾ ਜਾਣਦੇ ਆ ਅਸੀਂ ਕਾਨੂੰਨ ਨੂੰ ਆਪਣੇ ਹੱਥੇ ਨਹੀਂ ਲੈਣਾ ਇਸ ਕਰਕੇ ਅਸੀਂ ਤਾਲਾ ਕਮਿਸ਼ਨਰ ਸਾਹਿਬ ਨੂੰ ਦਿੱਤਾ ਹੈ ਕਿ ਤੁਸੀਂ ਮੇਅਰ ਜਿਹੜਾ ਜਾਲੀ ਮੇਅਰ ਹੈ ਉਹਦੇ ਦਫ਼ਤਰ ਨੂੰ ਤਾਲਾ ਲਾਓ ਉਹਨੂੰ ਉਹਨੀ ਦੇ ਦਫ਼ਤਰ ਜੇ ਬੰਦੀ ਕੋਈ ਇਜਾਜ਼ਤ ਨਾ ਦਿੱਤੀ। ਜੀ ਸਦਨ ਦੀ ਮੀਟਿੰਗ ਦੀ ਦੂਰ ਦੀ ਗੱਲ ਹੈ ਲੇਕਿਨ ਹਾਲੇ ਤੱਕ ਨਾ ਸੀਨੀਅਰ ਡਿਪਟੀ ਮੇਅਰ ਨਾ ਹੀ ਡਿਪਟੀ ਮੇਅਰ ਜਿਹੜੇ ਤਾਲੇ ਵੱਜੇ ਹੋਇਆ। ਓਮਾ ਜੀ ਇਹ ਤੇ ਤੁਸੀਂ ਸੀਨੀਅਰ ਡਿਪਟੀ ਮੇਅਰ ਜਿਹੜੇ ਬਣੇ ਹੋ ਜਾਂ ਡਿਪਟੀ ਮੇਅਰ ਬਣੇ ਨੇ ਉਹਨਾਂ ਨੂੰ ਪੁੱਛੋ ਇਸੇ ਕਰਕੇ ਜੇ ਉਹਨਾਂ ਦੇ ਦਫ਼ਤਰਾਂ ਨੂੰ ਤਾਲੇ ਵੱਜੇ ਨੇ ਤੇ ਇਹਦੇ ਦਫ਼ਤਰ ਉਧਰ ਨਾ ਦੇ ਇਲੈਕਸ਼ਨ ਹੋਈਆਂ ਨਾ ਵੋਟਾਂ ਪਈਆਂ ਇਹ ਧੱਕੇ ਨਾਲ ਬੈਠਾ ਇਨੂੰ ਵੀ ਤਾਲੇ ਇਸ ਕਰਕੇ ਅੱਜ ਅਸੀਂ ਕਮਿਸ਼ਨ ਸਾਹਮਣੇ ਪਰ ਡਵੈਲਪਮੈਂਟ ਦੇ ਜਿਹੜੇ ਕਰੋੜਾਂ ਦੇ ਨਾਲ ਟੈਂਡਰ ਵੀ ਜਾਰੀ ਕੀਤੇ ਆ ਦੇਖੋ ਉਹ ਡਵੈਲਪਮੈਂਟ ਦੇ ਜਿਹੜੇ ਕੰਮ ਲੱਗੇ ਨੇ ਉਹ ਸਮਾਰਟ ਸਿਟੀ ਦੇ ਲੱਗੇ ਨੇ ਉਹ ਕਾਰਪੋਰੇਸ਼ਨ ਚੋਂ ਨਹੀਂ ਲੱਗੇ ਉਹ ਸਮਾਰਟ ਸਿਟੀ ਦਾ ਦਾਇਰਾ ਹੈ ਔਰ ਉਹਦੇ ਪੈਸੇ ਜਿਹੜੇ ਆ ਉਹ ਸੈਂਟਰ ਗਵਰਨਮੈਂਟ ਤੋਂ ਆ ਪਰ ਜੇ ਟਾਈਮ ਬਾਉਂਡ ਤੇ ਦਰਮਿਆਨ ਨਹੀਂ ਹੁੰਦੇ ਕੰਮ ਤੇ ਕੀ ਉਸ ਤੋਂ ਕੀ ਅੱਗੇ ਰੰਨੀ ਬਿਲਕੁਲ ਅਸੀਂ ਧਰਨਾ ਲਾਵਾਂਗੇ ਅਸੀਂ ਪ੍ਰੋਟੈਸਟ ਕਰਾਂਗੇ ਆਪ ਸਾਡਾ ਰਾਈਟ ਹੈ ਲੋਕਾਂ ਦਾ ਰਾਈਟ ਹੈ ਲੋਕਾਂ ਨੂੰ ਨਾਲ ਲੈ ਕੇ ਸੜਕਾਂ ਦੇ ਉਤਰਾਂਗੇ ਤਾਂ ਜੋ ਇਹ ਸੁੱਤੇ ਹੋਏ ਕਾਰਪੋਰੇਸ਼ਨ ਦੇ ਅਫਸਰਾਂ ਇੰਨੇ ਉਹ ਟੈਕਸ ਨਾਲ ਕਾਰਪੋਰੇਸ਼ਨ ਚੱਲਦੀ ਹੈ ਸਾਡਾ ਆਪਣਾ ਕਾਰਪੋਰੇਸ਼ਨ ਦਾ ਬਜਟ ਹੈ ਉਹ ਲੋਕਾਂ ਦੇ ਪੈਸਿਆਂ ਦੇ ਦਿੱਤਾ ਹੋਇਆ ਜਿਹੜਾ ਹੈ ਉਹ ਬਜਟ ਮੰਦਾ ਹੈ ਜੇ ਉਹ ਲੋਕਾਂ ਦੇ ਕੰਮ ਨਹੀਂ ਕਰਦੇ ਫਿਰ ਅਸੀਂ ਲੋਕਾਂ ਨੂੰ ਟੈਕਸ ਕਾਦਾ ਲੈਣਾ ਜੀ ਆਮ ਆਦਮੀ ਪਾਰਟੀ ਆਪਣੇ ਮੇਅਰ ਦੀ ਗੱਲ ਕਰਦੀ ਹੈ ਤੁਸੀਂ ਆਪਣੀ ਕਾਂਗਰਸ ਦੀ ਗੱਲ ਕਰਦੇ ਕਿ ਸਦਨ ਜਲਾਣ ਦੀ ਗੱਲ ਕਰਦੀ ਹੈ ਕਮਿਸ਼ਨਰ ਸਾਹਮਣੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ ਕਮਿਸ਼ਨਰ ਸਾਹਮਣੇ ਉਹ ਅਸੀਂ ਅੱਜ ਡਵੈਲਪਮੈਂਟ ਦੇ ਕੰਮ ਵਾਸਤੇ ਉਹਨਾਂ ਨੂੰ ਰਿਟਰਨ ਦਿੱਤਾ ਹੈ ਉਹਨਾਂ ਨੇ ਵਿਸ਼ਵਾਸ ਦਵਾਇਆ ਹੈ ਔਰ ਮੈਨੂੰ ਮੀਰ ਕਮਿਸ਼ਨ ਸਾਹਿਬ ਕੋ ਕੀ ਜਲਦੀ ਉਹ ਸਾਡੇ ਸਾਰੇ ਕਾਉਂਸਲਰਾਂ ਦੇ ਕੰਮ ਜਿਹੜੇ ਵਾਡਾਂ ਦੇ ਪੈਂਡਿੰਗ ਕੰਮ ਪਏ ਨੇ ਉਹ ਜਲਦੀ ਪੂਰੇ ਕਰ ਦੇ। ਪਿਛਲੇ ਦਿਨੀ ਤਾਰੀਖ ਵਾਲੀ ਕਿ ਮੇਰ ਲੋਕਤਪਰਟੀ ਨੇ ਕਿਹਾ ਕਿ ਮੈਂ ਜਿਹੜਾ ਕਾਨੂੰਨ ਦੇ ਮੁਤਾਬਕ ਮੇਅਰ ਬਣਿਆ ਵਾਂ ਮੇਰੇ ਕੋਲ ਕੋਈ ਵੀ ਕਾਉਂਸਲਰ ਆਵੇ ਮੈਂ ਕੰਮ ਕਰਨ ਨੂੰ ਤਿਆਰ ਆ। ਓਪਨ ਚੈਲੰਜ ਹੈ। ਜਾਲੀ ਮੇਅਰ ਨੂੰ ਜਿੱਥੇ ਮਰਜ਼ੀ ਇਹਨਾਂ ਦੇ ਮੰਤਰੀ ਨੂੰ ਇਹਨਾਂ ਦੇ ਐਮਐਲਏ ਨੂੰ ਔਰ ਇਹਨਾਂ ਦੇ ਕਾਉਂਸਲਰਾਂ ਨੂੰ ਜਿੱਥੇ ਮਰਜ਼ੀ ਓਪਨ ਕਿਤੇ ਆ ਜਾਣ ਇਹ ਆਪਣੀ ਸਟਰੈਂਥ ਦਿਖਾ ਦੇਣ ਅਸੀਂ ਆਪਣੀ ਸਟਰੈਂਥ ਦਿਖਾ ਦਿੰਨੇ ਆ ਜਿਦੇ ਵੱਲ ਵੱਧ ਕਾਉਂਸਲਰ ਹੋਣਗੇ ਜਿਹੜੇ ਕਾਉਂਸਲਰ ਜਿੰਨੂੰ ਚੁਣ ਲੈਣਗੇ ਅਸੀਂ ਉਹਨੂੰ ਆਪਣਾ ਮਹਿਮਾਨ ਬਣਾ ਦੇਣਾ ਕਿ ਸ਼ਹਿਰ ਦੇ ਲੋਕਾਂ ਨੇ ਸਵਾਗਤ ਕੀਤਾ ਬੋਰਡ ਲਾ ਕੇ ਲੋਕਾਂ ਨੇ ਮੇਅਰ ਨੂੰ ਬਣਨ ਦੇ ਵਧਾਈਆਂ ਲੱਖ ਲੱਖ ਜਿਉਂ ਆਪ ਹੀ ਆਪਣੀਆਂ ਫੋਟੋਆਂ ਆਪ ਹੀ ਬੋਰਡ ਲਾ ਆਪ ਹੀ ਫੋਟੋਆਂ ਲੈ ਇਕੱਠੀਆਂ ਕਰੀ ਜਾਓ ਆਪ ਹੀ ਬੁਲਾ ਕੇ ਲਵਾਈ ਜੋ ਇਹਦੇ ਯਾਰ ਨੂੰ ਆਲੋ ਕੋਈ ਫਰਕ ਨਹੀਂ ਪੈਂਦਾ ਲੋਕਾਂ ਦੇ ਦਿਲਾਂ 'ਚ ਬੋਰ ਲੋਕਾਂ ਦੇ ਦਿਲਾਂ 'ਚ ਲੋਕਾਂ ਨੂੰ ਪਤਾ ਹੈ ਕਿ ਇਹ ਲੋਕਾਂ ਨੇ ਮੈਂਡੇਟ ਜਿਹੜਾ ਕਾਂਗਰਸ ਪਾਰਟੀ ਨੇ ਦਿੱਤਾ ਕਾਂਗਰਸ ਪਾਰਟੀ ਦਾ ਆਪ ਕਹਿੰਦੇ ਕਿ ਰੌਲਾ ਪਾਉਣ ਦਾ ਕੁਝ ਨਹੀਂ ਹੈ ਨਾ ਕੋਰਟ 'ਚ ਕੇਸ ਚੱਲ ਰਿਹਾ ਹੈ ਬਿਲਕੁਲ ਅਸੀਂ ਮੰਨਦੇ ਹਾਂ ਅਸੀਂ ਰੌਲਾ ਨਹੀਂ ਅਸੀਂ ਆਪਣੀ ਆਵਾਜ਼ ਤੇ ਚੁੱਕ ਸਕਦੇ ਹਾਂ ਨਾ ਜੀ ਧੱਕਾ ਹੋਏਗਾ ਘਰਾਂ 'ਚ ਤੇ ਬੈਠਾਂਗੇ ਨਹੀਂ ਆਨ ਨੂੰ ਲੜਨਾ ਵੀ ਆਉਂਦਾ ਅਸੀਂ ਕਦੀ ਗਲਤ ਨਹੀਂ ਕੀਤਾ ਹਮੇਸ਼ਾ ਇਮਾਨਦਾਰੀ ਨਾਲ ਸ਼ਰਾਫਤ ਨਾਲ ਸਿਆਸਤ ਕੀਤੀ ਹੈ ਔਰ ਅੱਗੇ ਵੀ ਕਰਾਂਗੇ ਪਰ ਜੇ ਕੋਈ ਤੱਕਾ ਕਰੇਗਾ ਕਿਸੇ ਨੂੰ ਡਰਾਗੇ ਨਹੀਂ ਸਾਰੇ ਤਗੜੇ ਹੋਗੇ ਉਹਨਾਂ ਦਾ ਜਵਾਬ ਤਾਰੀਵਾਲ ਜੀ ਨੇ ਤਾਰੀਵਾਲ ਲਾਇਆ ਵਾ ਜਿਹੜਾ ਉਹ ਲੋਕਾਂ ਦੀਆਂ ਮੁਸ਼ਕਿਲਾਂ ਸੁਣਦੇ ਨੇ ਉਹਨੂੰ ਕਿਸ ਤਰ੍ਹਾਂ ਮੈਨੂੰ ਤੇ ਤਾਰੀਵਾਲ ਜੀ ਦੀ ਜਿਹੜੀ ਉਹ ਗੱਲ ਕਰਦੇ ਸਮਝ ਹੀ ਨਹੀਂ ਲੱਗਦੀ ਉਹ ਬੋਲਦੇ ਕੀ ਆ ਪਰ ਮੈਨੂੰ ਜੋ ਸਮਝ ਆ ਰਹੀ ਜੇਗੀ ਤੇ ਉਹ ਮੈਂ ਉਹਨਾਂ ਦਾ ਜਵਾਬ ਦੇ ਦਾਂਗਾ ਤਾਲਾ ਦਾ ਮਕਸਦ ਕੀ ਤਾਲਾ ਨਾ ਤੁਹਾਡਾ ਰਾਈਟ ਨਹੀਂ ਕਿਉਂ ਤਾਲਾ ਗਿਫਟ ਕੀਤਾ ਗਿਆ ਦੇਖੋ ਜੀ ਉਹਦਾ ਕੋਈ ਜਿਹੜਾ ਜਾਲੀ ਮੇਰ ਉਹਦਾ ਰਾਈਟ ਨਹੀਂ ਮੰਨਦਾ ਉਸ ਮੇਰ ਦੀ ਕੁਰਸੀ ਦੇ ਬੰਨਦਾ ਕਿਉਂਕਿ ਇਹ ਬੜੀ ਇੱਕ ਇੱਕ ਫਸਟ ਸਿਟੀਜ਼ਨ ਆਫ ਸਿਟੀ ਦਾ ਜਿਹੜੀ ਏ ਚੇਅਰ ਹੈਗੀ ਔਰ ਉਹਦਾ ਕੋਈ ਰਾਈਟ ਨਹੀਂ ਮੰਨਦਾ ਕਿਉਂਕਿ ਨਾ ਤਾਂ ਉਹਨੂੰ ਲੋਕਾਂ ਨੇ ਉੱਥੇ ਬਿਠਾਇਆ ਨਾ ਹੀ ਕਾਉਂਸਲਰਾਂ ਨੇ ਉਹਨੂੰ ਬਿਠਾਇਆ ਹੈ। ਇਹ ਕਾਂਗਰਸ ਕਹਿ ਰਹੀ ਹੈ ਜਾਲੀ ਮੇਰ ਹਲੇ ਤੱਕ ਤੇ ਕੋਰਟ ਨੇ ਕੋਈ ਫੈਸਲਾ ਨਹੀਂ ਮੈਂ ਕੱਲ੍ਹ ਕਾਂਗਰਸੀ ਨਹੀਂ ਕਹਿ ਰਹੀ ਜੀ ਸਾਰਾ ਸ਼ਹਿਰ ਕਹਿ ਰਿਹਾ ਹੈ ਹੁਮਾ ਜੀ ਤੁਸੀਂ ਅੱਜ ਜਿਹੜੀ ਆਪਣੀ ਵੀਡੀਓ ਪਾਉਗੇ ਉਹਦੇ ਥੱਲੇ ਲੋਕਾਂ ਦੇ ਕਮੈਂਟ ਪੜ੍ਹ ਲੈਣਾ ਕਿ ਕਿੰਨੇ ਕੁ ਕਮੈਂਟ ਇੱਕ ਕਮੈਂਟ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਇਹ ਜਾਲੀ ਮੇਰ ਦੇ ਹੱਕ 'ਚ ਨਹੀਂ ਬੋਲਦਾ ਲੋਕਾਂ ਨੂੰ ਪਤਾ ਹੈ ਕੀ ਅਸਲੀਅਤ ਹੈ ਸਾਰਾ ਲੋਕਾਂ ਨੂੰ ਘੁਲਾ ਰਿਹਾ ਦਿੱਤਾ ਉਹ ਕਮਿਸ਼ਨਰ ਸਾਹਿਬ ਨੇ ਕੀ ਕੀਤਾ ਕਮਿਸ਼ਨਰ ਸਾਹਿਬ ਨੇ ਆਪਣੇ ਕੋਲ ਰੱਖ ਲਿਆ ਜੀ ਉਹਨਾਂ ਨੇ ਅੱਗੇ ਉਹਨਾਂ ਨੇ ਜੁਆਇੰਟ ਕਮਿਸ਼ਨਰ ਸੁਰਿੰਦਰ ਜਿਹੜੇ ਸੁਰਿੰਦਰ ਜੀ ਜੁਆਇੰਟ ਕਮਿਸ਼ਨਰ ਅਡੀਸ਼ਨਲ ਕਮਿਸ਼ਨਰ ਸੌਰੀ ਉਹਨਾਂ ਨੂੰ ਦਿੱਤਾ ਮੈਨੂੰ ਉਮੀਦ ਹੈ ਤਾਲਾ ਲਾਉਣਗੇ ਦੋਨੋਂ ਅਫਸਰ ਜਾ ਕੇ ਲਾਉਣਗੇ ਜੇ ਉਹਨਾਂ 'ਚ ਦੇਖੋ ਅਫਸਰ ਨੇ ਲਾ ਸਕਦੇ ਨੇ ਉਹਨਾਂ ਕੋ ਅਥਾਰਟੀ ਤੇ ਨਹੀਂ ਮੈਂ ਕਹਿ ਸਕਦਾ ਬਟ ਉਹਨਾਂ ਨੂੰ ਜੇਸੀ ਦਿੱਤਾ ਹੈ ਪਰ ਤੁਹਾਡੇ ਲਈ ਤਾਂ ਪਹਿਲੇ ਦਿਨ ਤਾਲਾ ਲੱਗ ਗਿਆ ਸੀ ਨਾ ਅਜੀ ਦੇ ਤਾਲਾ ਲਾਇਆ ਨਹੀਂ ਲਾਇਆ ਤੇ ਕੋਈ ਨਹੀਂ ਮਾਂਜੁਗ ਹਾਈ ਕੋਰਟ ਵੱਲੋਂ ਵੀ ਇਸ ਇਹ ਜਾਲੀ ਮੇਰ ਦੇ ਤਾਲਾ ਲੱਗੇਗਾ ਲੱਗੇਗਾ ਚਲਿਆ